ਵੈਸੇ ਤਾਂ ਰਾਤ ਦਾ ਸਮਾਂ ਹੈ, ਸਾਰਾ ਆਲਮ ਨੀਂਦ ਦੀ ਗੋਦ ਦੇ ਵਿੱਚ ਸੁੱਤਾ ਪਿਆ, ਤਾਂ ਉਸ ਸਮੇਂ ਸ਼ਾਇਦ ਇਹਨਾਂ ਨੌਜਵਾਨਾਂ ਦਾ ਦਿਨ ਚੜ੍ਹਿਆ ਹੋਵੇ ਤੇ ਫਿਰ ਇਹਨਾਂ ਨੇ ਆਪਣੇ ਕੰਮ ਨੂੰ ਅੰਜਾਮ ਦੇਣ ਦੇ ਲਈ ਲੋਕਾਂ ਦੇ ਘਰਾਂ ਦੀਆਂ ਕੰਧਾਂ ਟੱਪਣੀਆਂ ਸ਼ੁਰੂ ਕਰ ਦਿੱਤੀਆਂ। ਇੰਨਾ ਹੀ ਨਹੀਂ, ਅੱਗੇ ਦਾ ਸੀਨ ਦੇਖ ਤੁਹਾਡੇ ਹੋਸ਼ ਫਾਕਤਾ ਹੋਣ ਵਾਲੇ ਨੇ। ਹੁਣ ਦੇਖੋ ਕਿਵੇਂ ਹੌਲੀ-ਹੌਲੀ ਦੱਬੇ ਪੈਰੀ ਇਹ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਟਾਕੀ ਤੋੜ ਕੇ ਘਰ ਦੇ ਵਿੱਚ ਦਾਖਲ ਹੋ ਚੁੱਕੇ ਨੇ, ਜਿਸ ਤੋਂ ਬਾਅਦ ਘਰ ਦੇ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਕਰਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਇਹ ਘਟਨਾ ਨਕੋਦਰ ਦੇ ਰਵਿਦਾਸ ਮੁਹੱਲੇ 'ਚ ਇੱਕ ਘਰ ਦੀ ਹੈ।
ਹਾਂਜੀ ਭੈਣ ਜੀ, ਕੀ ਨਾਮ ਜੀ?
ਸੰਦੀਪ ਰਾਣੀ।
ਕੀ ਗੱਲਬਾਤ ਹੋਈ ਆ?
ਹਾਂਜੀ, ਅਸੀਂ ਰਿਸ਼ਤੇਦਾਰਾਂ ਦੇ ਗਏ ਹੋਏ ਸੀਗੇ, ਮੇਰੇ ਬੱਚੇ ਵੀ ਤੇ ਮੈਂ ਵੀ, ਤੇ ਮਗਰੋਂ ਆਣੀ ਸਾਡੇ ਕਰ ਗਏ ਨੁਕਸਾਨ ਸਾਰੇ ਹੀ। ਘਰ ਵਾਲਾ ਮੇਰਾ ਬਾਹਰ ਹੈ।
ਨੁਕਸਾਨ ਕਿੰਨਾ ਕੁ ਹੋਇਆ ਟੋਟਲ?
ਨੁਕਸਾਨ ਗਿਆਰਾਂ ਬਾਰਾਂ ਲੱਖ ਦਾ ਹੋ ਗਿਆ।
ਕੀ ਕੀ ਸੀਗਾ?
ਭਾਜੀ, ਸਾਰੇ ਕੈਸ਼ ਵੀ ਘਰੇ ਸੀਗਾ, ਜੇਵਰ ਸੀਗੇ, ਬੱਚਿਆਂ ਦੀ ਗੁਲਕਾਂ ਸੀਗੀਆਂ, ਹੋਰ ਸਮਾਨ ਸਾਰੇ, ਐਲ ਡੀ ਵਗੈਰਾ, ਜੋ ਬੂਫਰ ਵਗੈਰਾ, ਜੋ ਸਾਰਾ ਕੁਝ ਉਹ ਲੈ ਗਏ।
ਐਲ ਸੀ ਡੀ ਜੋ ਵੂਫਰ ਜੋ ਹੱਥ ਆਇਆ ਉਹਨਾਂ ਨੇ ਲਿਜਾ ਸਕਦੇ ਲੈ ਗਏ।
ਕੈਸ਼ ਕਿੰਨਾ ਕੁ ਸੀਗਾ?
ਕੈਸ਼ ਭਾਜੀ ਸੀਗਾ ਦੋ ਢਾਈ ਲੱਖ ਦੇ ਕਰੀਬ ਹੈਗਾ ਸੀ।
ਤੇ ਹੋਰ ਸੋਨਾ ਚਾਂਦੀ ਸੀਗਾ?
ਹਾਂਜੀ, ਸੋਨਾ ਚਾਂਦੀ ਸੀਗਾ, ਦਸ ਤੋਲੇ ਸੋਨਾ ਸੀਗਾ, ਚਾਂਦੀ ਤਾਂ ਸੀਗੀ ਕਾਫੀ, ਉਹ ਸਾਰਾ ਕੁਝ ਲੈ ਗਏ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਕੀਤੀ ਕੰਪਲੇਂਟ।
ਠੀਕ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਬਿੱਟੂ ਆ। ਹਾਂਜੀ।
ਬਿੱਟੂ ਭਾਜੀ, ਕੀ ਗੱਲਬਾਤ ਹੋਈ ਆ?
ਮੇਰੇ ਬ੍ਰਦਰ ਦਾ ਘਰ ਹੈ ਜੀ ਅਤੇ ਇਹ ਕਿਤੇ ਗਏ ਸੀਗੇ, ਮੰਨ ਲਓ ਐਤਵਾਰ ਜਾਂ ਸੋਮਵਾਰ, ਮੰਗਲਵਾਰ, ਦੋ ਤਿੰਨ ਦਿਨ ਲਈ ਘੁੰਮਣ ਵਾਸਤੇ ਮੱਥਾ ਟੇਕਣ ਗਏ ਸੀਗੇ ਅਤੇ ਉਸ ਤੋਂ ਬਾਅਦ ਚੋਰਾਂ ਨੇ ਆਪਣਾ ਮੰਨ ਲਓ ਮੌਕਾ ਦੇਖ ਕੇ ਅਤੇ ਇਹ ਚੀਜ਼ ਨੂੰ ਅੰਜਾਮ ਦਿੱਤਾ ਜੀ। ਅਸੀਂ ਮੰਗ ਇਹ ਕਰਦੇ ਹਾਂ ਵੀ ਘੱਟੋ ਘੱਟ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਚੋਰਾਂ ਦੇ ਜੋ ਆਏ ਦਿਨ ਦਿਨ ਦਿਹਾੜੇ ਅਸੀਂ ਖਬਰਾਂ ਵੀ ਵਗੈਰਾ ਦੇਖਦੇ ਹਾਂ ਔਰ ਕੋਈ ਨਾ ਕੋਈ ਚੋਰੀ ਹੁੰਦੀ ਰਹਿੰਦੀ ਹੈ ਨਕੋਦਰ ਦੇ ਵਿੱਚ। ਬਹੁਤ ਜ਼ਿਆਦਾ ਲੁੱਟ ਕਰਕੇ ਗਏ ਆ, ਕੱਪੜਾ ਲੱਤਾ, ਐਲ ਈ ਡੀਆਂ, ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ, ਡੱਬੇ ਤੱਕ ਫੋਲ ਛੱਡੇ। ਹਾਂਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਇਹਨਾਂ ਦੇ ਦੱਸਣ ਦੇ ਮੁਤਾਬਕ ਤਾਂ ਯਾਨੀ ਕਿ ਦਸ ਤੋਲੇ ਸੋਨਾ ਅਤੇ ਢਾਈ ਕੁ ਲੱਖ ਕੈਸ਼ ਮੰਨ ਲਓ ਦੱਸਦੇ ਪਏ ਆ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੰਪਲੀਟ ਕੀਤੀ ਹੈ ਜੀ।
ਆਈ ਸੀ ਪੁਲਿਸ?
ਪੁਲਿਸ ਆਈ ਸੀ ਉਹ ਰਾ- ਸਵੇਰੇ, ਹੁਣ ਅਸੀਂ ਬਾਕੀ ਟਾਈਮ ਜ਼ਿਆਦਾ ਹੋ ਗਿਆ ਸੀਗਾ ਤੇ ਹੁਣ ਅਸੀਂ ਮਿਲਦੇ ਨੌ ਸਾਢੇ ਨੌ ਵਜੇ ਜਾ ਕੇ। ਹਾਂਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ?
ਸੀਸੀਟੀਵੀ ਲੱਗਿਆ ਜੀ।
ਕੁਛ ਆਇਆ ਸੀਸੀਟੀਵੀ 'ਚ?
ਸੀਸੀਟੀਵੀ 'ਚ ਤਾਕੀ ਪੱਟਦੇ ਜਾਣੀ ਕਿ ਨਜ਼ਰ ਆਏ ਆ।
ਅੱਛਾ ਜੀ।
ਹਾਂਜੀ, ਦੋ ਬੰਦੇ ਬਸ ਦੇਖੇ ਆ, ਬਾਕੀ ਹੋਰ ਸਾਈਡਾਂ ਚੈੱਕ ਕੀਤੀਆਂ ਹੈਗੀਆਂ, ਬਾਕੀ ਦੇਖਦੇ ਹਾਂ ਜੀ।
ਅਤੇ ਜਿਹੜੀ ਚੋਰੀ ਕੀਤੀ ਗਈ ਹੈ, ਇਹ ਕਿੱਧਰ ਦੀ ਆਏ ਆ ਅਤੇ ਕੁਛ ਪਤਾ ਲੱਗਾ ਇਹ?
ਹਾਂਜੀ, ਇਹਦੇ ਬਾਰੇ ਨਹੀਂ ਪਤਾ ਲੱਗਾ ਉੱਦਾਂ, ਯਾਨੀ ਕਿ ਜੋ ਵੀ ਕੈਮਰੇ ਨੇ ਕੈਪਚਰ ਕੀਤੇ ਹੈਗੇ ਆ, ਸਿਰਫ ਦੋ ਬੰਦੇ ਕੀਤੇ ਜਾਣੀ ਕਿ।
ਕੋਈ ਤਾਲੇ ਵਗੈਰਾ ਤੋੜ ਕੇ ਅੰਦਰ ਐਂਟਰ ਹੋਏ ਜਾਂ ਉੱਪਰ ਦੀ ਆਏ ਕੋਠੇ ਥਾਣੀ?
ਤਾਲੇ ਇੱਕ ਖਿੜਕੀ ਆ, ਜਾਣੀ ਕਿ ਉਹ ਜਾਲੀ ਪੱਟ ਕੇ ਤੇ ਉਹਦੀ ਕੁੰਡੀ ਹੱਥ ਹੁੱਥ ਪਾ ਕੇ ਜਾਣੀ ਕਿ ਉਹਨਾਂ ਨੇ ਖੋਲੀ। ਹਾਂਜੀ।
ਇਸ ਮੌਕੇ ਘਰ ਦੇ ਮਾਲਕਾਂ ਨੇ ਦੱਸਿਆ ਕਿ ਬੀਤੀ ਰਾਤ ਚੋਰ ਲੱਖਾਂ ਰੁਪਏ ਦੇ ਗਹਿਣੇ ਅਤੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ, ਜਿਸ ਬਾਬਤ ਉਹਨਾਂ ਨੇ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਹੈ ਅਤੇ ਇਨਸਾਫ ਦੀ ਗੁਹਾਰ ਲਗਾਈ ਹੈ। ਖੈਰ, ਨਕੋਦਰ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਅਨੇਕਾਂ ਘਟਨਾ ਹੋ ਚੁੱਕੀਆਂ ਨੇ। ਹਰ ਰੋਜ਼ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।